ਅ, ਪੰਜਾਬ ਦੇ ਪ੍ਰਵਾਸ ਦੀ ਗੱਲ ਕਰੀਏ ਆਪਾਂ ਵੀ ਪੰਜਾਬੀ ਬੰਦਾ ਪ੍ਰਵਾਸ ਕਰਨਾ ਸ਼ੁ- ਸ਼ੁਰੂ ਕਦੋਂ ਕਰਦਾ ਹੈ, ਤਾਂ ਜਦੋਂ ਅੰਗਰੇਜ਼ਾਂ ਨੇ ਅਠਾਰਾਂ ਸੌ ਉਣੰਜਾ 'ਚ ਆਪਣੇ ਕਬਜ਼ਾ ਕਰ ਲਿਆ ਪੰਜਾਬ ਤੇ, ਤਾਂ ਉਹਨਾਂ ਨੇ ਇੱਥੇ ਆ ਕੇ ਪਹਿਲਾਂ ਜ਼ਮੀਨਾਂ ਦੀ ਮੁਰੱਬੇਬੰਦੀ ਕਰਾਈ। ਫਿਰ ਇੱਕ ਅਠਾਰਾਂ ਸੌ ਸਤਵੰਜਾ ਦਾ ਜਿਹੜਾ ਵਿਦਰੋਹ ਹੋਇਆ ਅ, ਜਿਹੜਾ ਉਹ- ਉਸ ਵੇਲੇ, ਤਾਂ ਉਹਦੇ ਸਿੱਟੇ ਵਜੋਂ ਉਹਨਾਂ ਨੇ ਫੌਜੀ ਵੀ ਪੰਜਾਬ ਦੇ ਵਿੱਚੋਂ ਜਿਹੜੇ ਚੁਣਨੇ ਸ਼ੁਰੂ ਕਰਤੇ। ਉਦੋਂ ਬਾਅਦ ਵੀ ਇੱਥੇ ਉਹਨਾਂ ਨੇ ਆਪਦਾ ਧਿਆਨ ਅ, ਕੇਂਦਰਿਤ ਕੀਤਾ ਅੰਗਰੇਜ਼ਾਂ ਨੇ। ਨਾਲ ਦੀ ਨਾਲ ਉਹਨਾਂ ਨੇ ਅ, ਜ਼ਮੀਨ ਦੀ ਮ- ਪ- ਪੈਮਾਇਸ਼ ਕਰਾ ਕੇ, ਮਿਣਤੀ ਕਰਾ ਕੇ ਮਾਮਲੇ ਮੂਮਲੇ ਵੀ ਵੱਧ ਵਧਾ ਤੇ। ਫਿਰ ਇੱਥੇ ਦੋ ਤਿੰਨ ਵਾਰੀ ਕਾਲ ਪੈ ਗਿਆ ਉਸ ਵੇਲੇ। ਇਹ ਗੱਲਾਂ ਅਠਾਰਾਂ ਸੌ ਪੰਜਾਹ ਤੋਂ ਉੱਨੀ ਸੌ ਸੰਨ ਦੇ ਵਿਚਕਾਰ ਦੀਆਂ ਹੈ। ਫਿਰ ਇੱਥੇ ਪਲੇਗ ਦੀ ਬਿਮਾਰੀ ਫੈਲ ਗਈ ਤੇ ਮਾਮਲੇ ਵੱਧ ਗਏ, ਤੇ ਜਿਹੜੇ ਇੱਥੇ ਛੋਟੇ ਕਿਸਾਨ ਸੀਗੇ ਉਹ ਫੌਜ ਦੇ ਵਿੱਚ ਭਰਤੀ ਹੋਣ ਲੱਗੇ। ਜਦੋਂ ਫੌਜ ਦੇ ਵਿੱਚ ਭਰਤੀ ਹੋਣ ਲੱਗੇ, ਉਹਨਾਂ ਨੂੰ ਨਵੀਂ ਥਾਵਾਂ ਦਾ ਵੀ ਪਤਾ ਲੱਗਣ ਲੱਗਿਆ। ਇਸ ਤਰ੍ਹਾਂ ਪੰਜਾਬੀਆਂ ਦਾ ਇੱਕ ਛੋਟੇ ਰੂਪ ਦਾ ਪ੍ਰਵਾਸ ਸ਼ੁਰੂ ਹੋ ਗਿਆ। ਫਿਰ ਜਦੋਂ ਇੰਗਲੈਂਡ ਦੀ ਰਾਣੀ ਦੀ ਤਾਜਪੋਸ਼ੀ ਸੀਗੀ ਅਠਾਰਾਂ ਸੌ ਸਤਾਨਵੇਂ ਦੇ ਵਿੱਚ ਇੰਗਲੈਂਡ ਦੇ ਵਿੱਚ, ਤਾਂ ਇੱਥੋਂ ਆਪਣੇ ਜਿਹੜੇ ਅ, ਪੰਜਾਬੀ ਫੌਜੀਆਂ ਨੂੰ ਨਾਲ ਲੈ ਕੇ ਗਏ ਆਪਦੀ ਸ਼ਾਨੋ ਸ਼ੌਕਤ ਜਾਂ ਟੌਰ ਵਿਖਾਉਣ ਦੇ ਮਾਰੇ, ਠੀਕ ਹੈ। ਤੇ ਆਉਂਦੇ ਵਾਰੀ ਵਾਪਸੀ ਤੋਂ ਉਹਨਾਂ ਨੂੰ ਅ, ਵਾਇਆ ਕੈਨੇਡਾ ਵੈਨਕੂਵਰ ਦੇ ਥਾਣੀ ਉਹਨਾਂ ਨੂੰ ਵਾਪਸ ਭੇਜਿਆ ਗਿਆ। ਜਦੋਂ ਉਹ ਵੈਨਕੂਵਰ ਵਾਪਸ ਆਏ ਕੈਨੇਡਾ ਵਿੱਚ ਦੀ ਲੰਘ ਕੇ, ਤੇ ਕੈਨੇਡਾ ਦੀ ਬੇਥਾਹ ਧਰਤੀ ਪਈ ਸੀ ਖੁੱਲ੍ਹੀ, ਆਬਾਦੀ ਉਦੋਂ ਬਹੁਤ ਥੋੜ੍ਹੀ ਸੀਗੀ। ਤਾਂ ਜਿਹੜੇ ਮਤਲਬ ਕਿਸਾਨ ਸੀਗੇ ਤੇ ਕਿਸਾਨਾਂ ਦੇ ਅੰਦਰ ਉਹ ਕਿਸਾਨੀ ਵਾਲਾ ਕਹਿ ਲਓ ਗੱਲਬਾਤ ਜਾਗੀ। ਉਹ ਕਹਿੰਦੇ ਇੰਨੀ ਖੁੱਲ੍ਹੀ ਧਰਤੀ ਪਈ ਹੈ, ਕਿਉਂ ਨਾ ਇੱਥੇ ਆ ਕੇ ਆਪਾਂ ਵਸੇਬਾ ਕਰ ਲਈਏ। ਤਾਂ ਇਤਿਹਾਸਕਾਰ ਕਹਿੰਦੇ ਵੀ ਹੋ ਸਕਦਾ ਕੁਛ ਕੁ ਬੰਦੇ ਤਾਂ ਆਉਂਦੇ ਉੱਥੇ ਹੀ ਉਤਰ ਗਏ, ਕਹਿੰਦੇ ਵੀ ਇੱਥੇ ਹੀ ਆਪਾਂ ਵਸੇਬਾ ਕਰਨਾ ਹੈ। ਤਾਂ ਬਹੁਤਿਆਂ ਨੇ ਇੱਥੇ ਆ ਕੇ ਆਪਦੇ ਨਾਲਦੇ ਸਾਥੀਆਂ ਨੂੰ ਤਿਆਰ ਕੀਤਾ ਵੀ ਐਂ ਕਰਕੇ ਆਪਾਂ ਉੱਥੇ ਚੱਲੀਏ ਤੇ ਖੁੱਲ੍ਹੀ ਥਾਂ ਪਈ ਆ, ਉੱਥੇ ਖੇਤੀ ਕਰਾਂਗੇ। ਆਰਾਂ ਮਿੱਲਾਂ ਬਹੁਤ ਲੱਗੀਆਂ ਸੀਗੀਆਂ। ਤੇ ਇੱਥੇ ਇਹ ਵੀ ਗੱਲ ਜ਼ਿਕਰਯੋਗ ਹੈ ਕਿ ਉਦੋਂ ਫੌਜ ਦੇ ਵਿੱਚ ਮਹੀਨੇ ਦੀ ਨੌਂ ਰੁਪਏ ਤਨਖਾਹ ਮਿਲਦੀ ਸੀ ਤੇ ਕੈਨੇਡਾ 'ਚ ਇੱਕ ਦਿਨ ਦੀ ਉਹਨਾਂ ਨੂੰ ਲੇਬਰ ਜਿਹੜੀ ਸੱਤ ਰੁਪਏ ਬਣਦੀ ਸੀ, ਮਤਲਬ ਕਿ ਅ, ਪੈਸਿਆਂ ਦੇ ਰੂਪ ਦੇ ਵਿੱਚ ਵੀ ਵੱਧ ਮਿਲਦੇ ਸੀਗੇ। ਤਾਂ ਇਤਿਹਾਸਕਾਰ ਇਹ ਵੀ ਦੱਸਦੇ ਆ ਕਿ ਜਿਹੜਾ ਅਮਰੀਕਾ ਦੀ ਸਾਨ ਫਰਾਂਸਿਸਕੋ ਬੰਦਰਗਾਹ ਤੇ ਉਤਰਨ ਵਾਲਾ ਪਹਿਲਾ ਪੰਜਾਬੀ ਹੈ, ਉਹ ਬਖਸ਼ੀਸ਼ ਸਿੰਘ ਨਾਂ ਦਾ ਬੰਦਾ ਹੈ, ਜਿਹੜਾ ਅਠਾਰਾਂ ਸੌ ਅਠਾਨਵੇਂ ਈਸਵੀ ਦੇ ਵਿੱਚ ਉਸ ਬੰਦਰਗਾਹ ਤੇ ਜਾ ਕੇ ਉਤਰਿਆ ਸੀਗਾ।